ਅੱਜ ਖਾਲਸਾ ਜੀ ਬੜਾ ਵੱਡਾ ਇੱਕ ਇਤਿਹਾਸਕ ਦਿਹਾੜਾ ਵੀ ਹੈ। ਸਾਡੇ ਇਤਿਹਾਸ ਦੇ ਵਿੱਚ ਕਰਨੀ ਕਮਾਈ ਵਾਲੇ ਬੇਅੰਤ ਹੀ ਹੋਏ ਨੇ, ਪਰ ਅਫਸੋਸ ਅਸੀਂ ਆਪਣੇ ਵੱਡਿਆਂ ਕਰਨੀ ਕਮਾਈ ਵਾਲਿਆਂ ਨੂੰ ਚਿਤਾਰਦੇ ਨਹੀਂ, ਚੇਤੇ ਨਹੀਂ ਕਰਦੇ। ਅੱਜ ਉਹਨਾਂ ਮਹਾਨ ਯੋਧਿਆਂ ਸੂਰਬੀਰਾਂ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੇ ਅੱਜ ਤੋਂ ਸਾਧ ਸੰਗਤ ਜੀ ਅਠਾਨਵੇਂ ਨੜਿਨਵੇਂ ਸਾਲ ਪਹਿਲਾਂ fansi ਆਂ ਦੇ ਰੱਸੇ ਚੁੰਮੇ, ਹੱਸ ਹੱਸ ਕੇ ਚੁੰਮੇ, ਅਣਖ ਲਈ, ਗੈਰਤ ਲਈ, ਸਵੈਮਾਨ ਲਈ, ਆਜ਼ਾਦੀ ਲਈ, ਪੰਥ ਦੀ ਚੜ੍ਹਦੀ ਕਲਾ ਲਈ। ਇਹ ਸੂਰਮੇ ਕੌਣ ਸਨ? ਬੱਬਰ ਅਕਾਲੀ ਲਹਿਰ ਵਾਲੇ। ਸਾਧ ਸੰਗਤ ਜੀ, ਇੱਕ ਗਦਰ ਲਹਿਰ ਹੋਈ ਸੀ ਉੱਨੀ ਸੌ ਚੌਦਾਂ ਪੰਦਰਾਂ ਵਿੱਚ, ਤੇ ਇਹ ਫਿਰ ਉੱਨੀ ਸੌ ਬਾਈ ਤੇਈ ਦੇ ਵਿੱਚ ਸ਼ੁਰੂ ਹੋਈ ਸੀ ਬੱਬਰ ਅਕਾਲੀ ਲਹਿਰ। ਜਦੋਂ ਗੁਰਦੁਆਰਿਆਂ ਤੇ ਮਸੰਦਾਂ ਦੇ ਕਬਜ਼ੇ ਸਨ, ਅੰਗਰੇਜ਼ਾਂ ਦਾ ਉਹਨਾਂ ਨੂੰ ਥਾਪੜਾ ਸੀ। ਖਾਸ ਕਰਕੇ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਸਰਕਾਰ ਨੇ ਬੜਾ ਹੀ ਜ਼ਬਰ ਕੀਤਾ, ਬੜਾ ਹੀ ਜ਼ਬਰ ਕੀਤਾ, ਬੜਾ ਹੀ ਜ਼ੁਲਮ ਕੀਤਾ। ਅਕਾਲੀ ਲਹਿਰ ਦੇ ਵਿੱਚ ਸਿੰਘਾਂ ਨੇ ਇਹ ਫੈਸਲਾ ਕੀਤਾ ਹੋਇਆ ਸੀ ਕਿ ਆਪਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ ਹੈ। ਇਹਨਾਂ ਅਕਾਲੀ ਸਿੰਘਾਂ ਦੇ ਵਿੱਚੋਂ ਹੀ ਕੁਝ ਸਨ ਜਿਨ੍ਹਾਂ ਨੇ ਆਖਿਆ ਕਿ ਆਹ ਜਿਹੜੇ ਜਿਹੜਾ ਅਫਸਰ ਸੀ ਅੰਗਰੇਜ਼ਾਂ ਦਾ, ਬੀਟੀ ਕਰਕੇ ਉਹਦਾ ਨਾਮ ਸੀ, ਬੜਾ ਜ਼ੁਲਮ ਕੀਤਾ ਉਹਨੇ, ਛੱਲੀਆਂ ਵਾਂਗ ਸਿੰਘ ਕਟਵਾਏ, ਉਤੋਂ ਦੀ ਘੋੜੇ ਭਜਾ ਭਜਾ ਲੰਘਾਏ, ਤੇ ਜਿਹੜੇ ਮਸੰਦਾਂ ਨੇ ਨਾਲ ਮਿਲ ਮਿਲ ਕੇ ਸਿੰਘਾਂ ਨੂੰ ਸ਼ਹੀਦ ਕਰਵਾਇਆ, ਜ਼ਮੀਨਾਂ ਕੁਰਕ ਕਰਵਾਈਆਂ ਔਰ ਬਹੁਤ ਬਹੁਤ ਦੁੱਖ ਦਿੱਤੇ। ਇਹ ਕੁਝ ਚੋਣਵੇਂ ਜਿਹੇ ਸਿੰਘ ਸਨ ਜਿਨ੍ਹਾਂ ਨੇ ਰਲ ਕੇ ਆਪੋ ਵਿੱਚ ਆਖਿਆ ਕਿ ਖਾਲਸੇ ਦੀ ਅਣਖ ਤੇ ਗੈਰਤ ਜਿਹੜੀ ਹੈ ਉਹ ਸਾਨੂੰ ਇਹ ਗਵਾਰਾ ਨਹੀਂ ਕਰਦੀ ਕਿ ਜਿਨ੍ਹਾਂ ਨੇ ਸਿੰਘਾਂ ਤੇ ਜ਼ੁਲਮ ਕੀਤੇ ਨੇ ਇਹ ਦੰਦਨਾਉਂਦੇ ਫਿਰਨ, ਇਹਨਾਂ ਦੇ ਮਨ 'ਚ ਕੋਈ ਭੈ ਤਾਂ ਹੋਵੇ ਖਾਲਸੇ ਦਾ। ਤਾਂ ਇਹਨਾਂ ਨੇ ਇੱਕ ਸ਼ਸਤਰਧਾਰੀ ਜਥੇਬੰਦੀ ਬਣਾਉਣ ਦਾ, ਜੁਝਾਰੂ ਜਥੇਬੰਦੀ ਬਣਾਉਣ ਦਾ ਫੈਸਲਾ ਕੀਤਾ। ਛੋਟੇ ਛੋਟੇ ਜਥੇ ਪਹਿਲਾਂ ਬਣੇ, ਫਿਰ ਸਰਦਾਰ kishan singh gargaj ਇਹਨਾਂ ਨੇ ਸਾਧ ਸੰਗਤ ਜੀ ਸਾਰਿਆਂ ਨੂੰ ਪ੍ਰੇਰ ਕੇ ਇੱਕ ਸੂਤਰ ਵਿੱਚ ਪਰੋਇਆ ਔਰ ਬੱਬਰ ਅਕਾਲੀ ਇਹਨਾਂ ਨੇ ਜਥਾ ਬਣਾਇਆ। ਇਹਦੇ ਵਿੱਚ ਕੁੱਲ ਵੱਧ ਤੋਂ ਵੱਧ ਦੋ ਕੁ ਸੌ ਸਿੰਘ ਸ਼ਾਮਲ ਸਨ। ਇਹਨਾਂ ਵਿੱਚੋਂ ਜ਼ਿਆਦਾਤਰ ਉਹ ਸਹਿਯੋਗੀ ਸਨ, ਜੁਝਾਰੂ ਜਿਹੜੇ ਸੀ ਉਹ ਤਾਂ ਵੀਹ ਪੱਚੀ ਸਿੰਘ ਹੀ ਸਨ ਜਿਹੜੇ ਹਥਿਆਰਬੰਦ ਕਾਰਵਾਈਆਂ ਕਰਨ ਵਾਲੇ ਸੀ। ਸਾਧ ਸੰਗਤ ਜੀ, ਨਨਕਾਣਾ ਸਾਹਿਬ ਦਾ ਜਿਹੜਾ ਦੁਸ਼ਟ ਮਸੰਦ ਸੀਗਾ ਨਰੈਣੂ, ਤੇ ਇੱਕ ਗੁਰੂ ਕੇ ਬਾਗ ਦਾ। ਇਨ ਇਹਨਾਂ ਦੀ ਹਿੱਟ ਲਿਸਟ ਤੇ ਸੀ ਕਿ ਇਹਨਾਂ ਨੂੰ ਸੋਧਾ ਲਾਉਣਾ ਹੈ। ਇਹਦੇ ਤੋਂ ਇਲਾਵਾ ਜਿਨ੍ਹਾਂ ਨੇ ਗਦਰ ਲਹਿਰ ਵਾਲਿਆਂ ਨੂੰ, ਸਰਦਾਰ ਕਰਤਾਰ ਸਿੰਘ ਸਰਾਭਾ ਤੇ ਹੋਰਾਂ ਨੂੰ ਫੜਵਾਇਆ ਸੀ, ਮੁਖਬਰੀਆਂ ਕੀਤੀਆਂ ਸੀ, ਉਹਨਾਂ ਦੁਸ਼ਟਾਂ ਨੂੰ ਸੋਧੇ ਲਾਉਣੇ। ਤੇ ਉਹਨਾਂ ਨੇ ਆਪਣਾ ਕੋਰਟ ਵਰਲਡ ਉਹਨਾਂ ਜ਼ਮਾਨਿਆਂ ਦੇ ਵਿੱਚ ਬਣਾਇਆ ਹੋਇਆ ਸੀ ਵੀ ਫਲਾਨੇ ਨੂੰ ਮੁਰੱਬੇ ਦੇਣੇ ਨੇ। ਜਿੰਨੇ ਗਦਾਰ ਸਨ ਅੰਗਰੇਜ਼ਾਂ ਦੇ ਝੋਲੀ ਚੁੱਕ ਟੌਟ, ਉਹਨਾਂ ਨੂੰ ਸਿੰਘਾਂ ਨੂੰ ਫੜਾਉਣ ਦੇ ਬਦਲੇ ਮੁਰੱਬੇ ਮਿਲਦੇ ਹੁੰਦੇ ਸੀ ਜ਼ਮੀਨ ਦੇ ਇਨਾਮ ਵਿੱਚ। ਤੋ ਸਿੰਘਾਂ ਨੇ ਕੋਡ ਵਰਲਡ ਆਪਣਾ ਰੱਖਿਆ ਹੋਇਆ ਸੀ ਕਿ ਫਲਾਨੇ ਨੂੰ ਮੁਰੱਬੇ ਦੇਣੇ ਨੇ। ਤੋ ਸਾਧ ਸੰਗਤ ਜੀ, ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਿਆ ਕਰਦੇ। ਉਹਨਾਂ ਦੀਆਂ ਦਲੇਰੀਆਂ ਕਿੱਦਾਂ ਦੀਆਂ ਸਨ। ਇੱਕ ਬਹੁਤ ਹੀ ਹੋਣਹਾਰ ਗੁਰੂ ਕਾ ਯੋਧਾ babbar akali ਸਿੰਘ ਸੀ, ਸਰਦਾਰ ਧੰਨਾ ਸਿੰਘ ਬੱਬਰ। ਉਹਨੇ ਅਖਬਾਰ ਵਿੱਚ ਇਸ਼ਤਿਹਾਰ ਦਿੱਤਾ। ਉਹਦੇ ਬਾਰੇ ਇਸ਼ਤਿਹਾਰ ਜਦੋਂ ਅਖਬਾਰ ਵਿੱਚ ਦਿੱਤੇ ਗਏ ਕਿ ਧੰਨਾ ਸਿੰਘ ਬੱਬਰ ਨੂੰ ਜਿਹੜਾ ਫੜਾਵੇਗਾ ਉਹਨੂੰ ਇੰਨਾ ਇਨਾਮ ਮਿਲੇਗਾ, ਔਰ ਉਹਦੇ ਬਾਰੇ ਸਾਰੀਆਂ ਗੱਲਾਂ ਉਹਨੇ ਅਖਬਾਰ ਵਿੱਚ ਇਸ਼ਤਿਹਾਰ ਆਪਣੇ ਵੱਲੋਂ ਦਿੱਤਾ ਵੰਗਾਰ ਕੇ ਇਲਾਕੇ ਦੇ ਉਸ ਜ਼ਮਾਨੇ ਦੇ ਐਸਐਸਪੀ ਨੂੰ ਕਿ ਜੇ ਤੂੰ ਮੈਨੂੰ ਜਿਉਂਦਾ ਫੜ ਲੈ ਤੇ ਮੈਂ ਤੈਨੂੰ ਮੰਨ ਜਾਵਾਂਗਾ, ਮੈਨੂੰ ਗੁਰੂ ਦਾ ਸਿੰਘ ਨਾ ਜਾਣੀ ਜੇ ਮੈਂ ਜਿਉਂਦਾ ਤੇਰੇ ਹੱਥ ਆ ਜਾਂ। ਤਾਂ ਉਹਨੇ ਇਸ ਵੰਗਾਰ ਨੂੰ ਬਹੁਤ ਸੀਰੀਅਸ ਲਿਆ ਤੇ ਮੁਖਬਰਾਂ ਦਾ ਬੜਾ ਜਾਲ ਵਿਛਾਇਆ। ਇੱਕ ਜਵਾਲਾ ਸੌ ਨਾਮ ਦਾ ਬੰਦਾ ਸੀ ਜਿਹੜਾ ਬੱਬਰਾਂ ਦਾ ਖੈਰ ਖਵਾਹ ਸ਼ੁਰੂ ਵਿੱਚ ਸੀ, ਉਹਨੂੰ ਲਾਲਚ ਦਿੱਤੇ, ਡਰਾਵੇ ਦਿੱਤੇ, ਉਹਨੂੰ ਆਪਣੇ ਨਾਲ ਗੰਢ ਲਿਆ। ਸਾਧ ਸੰਗਤ ਜੀ, ਇਹਦੀ ਬਹਿਕ ਦੇ ਉੱਤੇ ਸਰਦਾਰ ਧੰਨਾ ਸਿੰਘ ਬੱਬਰ ਤੇ ਹੋਰ ਗੁਰੂ ਕੇ ਕੋਈ ਸਿੰਘ ਸੁੱਤੇ ਸਨ। ਇਹਨੇ ਇਹਨਾਂ ਸਿੰਘਾਂ ਨੂੰ ਸਾਧ ਸੰਗਤ ਜੀ ਅੰਗਰੇਜ਼ਾਂ ਨੂੰ ਫੜਾਉਣ ਵਾਸਤੇ ਜੋ ਜਿਵੇਂ ਉਹਦੇ ਕੋਲੋਂ ਬਣਿਆ ਸਰਿਆ, ਹਥਿਆਰ ਸਿੰਘਾਂ ਦੇ ਇਹਨੇ ਪਕੜ ਲਏ ਜਾਂ ਹੋਰ ਸਾਰੇ ਪ੍ਰਬੰਧ ਜੋ ਕਰ ਲਏ। ਇੱਕਦਮ ਫੌਜ ਆਈ, ਉਹਨਾਂ ਨੇ ਸਾਰਿਆਂ ਸਿੰਘਾਂ ਨੂੰ ਫੜ ਲਿਆ, ਪਿੰਡ ਦੀ ਸੱਥ ਵਿੱਚ ਲੈ ਆਂਦਾ। ਐਸਪੀ ਬੜਾ ਖੁਸ਼ ਤੇ ਉੱਚੀ ਉੱਚੀ ਰੌਲਾ ਪਾਵੇ ਤੇ ਆਖੇ, ਧੰਨਾ ਸਿੰਘ ਤੂੰ ਕਹਿੰਦਾ ਸੀ ਮੈਂ ਜਿਉਂਦਾ ਨਹੀਂ ਫੜਿਆ ਜਾਣਾ, ਲੈ ਮੈਂ ਤੈਨੂੰ ਜਿਉਂਦਾ ਫੜ ਲਿਆ ਈ। ਸਰਦਾਰ ਧੰਨਾ ਸਿੰਘ ਨੇ ਇਹਦੇ ਵੱਲ ਵੇਖਿਆ ਤੇ ਆਖਣ ਲੱਗੇ, ਗੋਰਿਆ, ਬਿੱਲਿਆ ਕਹਿੰਦੇ ਹੁੰਦੇ, ਬਿੱਲਿਆ ਅਜੇ ਤੂੰ ਮੈਨੂੰ ਫੜਿਆ ਨਹੀਂ, ਅਜੇ ਮੈਂ ਪਿੰਡ ਦੇ ਵਿੱਚ ਆ, ਤੂੰ ਮੈਨੂੰ ਫੜਿਆ ਹੈ, ਥਾਣੇ ਨਾ ਤੂੰ ਜਾਏਗਾ ਤੇ ਨਾ ਮੈਨੂੰ ਲਿਜਾ ਸਕੇਗਾ। ਉਹ ਹੈਰਾਨ ਵੀ ਹੋਏਗਾ ਕੀ? ਤਾਂ ਖਾਲਸਾ ਜੀ ਸੁਣ ਕੇ ਹੈਰਾਨੀ ਹੁੰਦੀ ਹੈ, ਉਹਨੇ ਆਪਣੇ ਸਰੀਰ ਦੇ ਨਾਲ ਕੱਛ ਦੇ ਕੋਲ ਕਰਕੇ ਬੰਬ ਬੱਧਾ ਹੋਇਆ ਸੀ, ਸੁੱਤੇ ਹੋਏ ਵੀ ਬੰਬ ਬੱਧੇ ਹੋਏ ਸੀ। ਉੱਚੀ ਜੈਕਾਰਾ ਲਾਇਆ ਤੇ ਜ਼ੋਰ ਦੇ ਨਾਲ ਜਦੋਂ ਆਪਣੀ ਬਾਂਹ ਜਿਹੜੀ ਆ ਉਹ ਉਹਦੇ ਤੇ ਮਾਰੀ, ਜਿਵੇਂ ਵੀ ਉਹਨੂੰ ਤਰੀਕਾ ਸੀ ਕਿ ਬੰਬ ਕਿਵੇਂ ਫਟੇਗਾ, ਉਹ ਬੰਬ ਫਟ ਗਿਆ। ਨਾਲ ਉਹ ਪੁਲਿਸ ਵਾਲੇ ਜਿਹੜੇ ਸੀ ਉਹ ਵੀ ਬੜੇ ਭਿਆਨਕ ਫੱਟੜ ਹੋਏ ਤੇ ਸਰਦਾਰ ਧੰਨਾ ਸਿੰਘ ਬੱਬਰ ਇਸ ਤਰ੍ਹਾਂ ਸ਼ਹੀਦ ਹੋਇਆ। ਇਹੋ ਜਿਹੇ ਸੂਰਮੇ ਸੀ ਉਹ।
ਇਸੇ ਤਰ੍ਹਾਂ ਸਰਦਾਰ ਕਰਮ ਸਿੰਘ ਸੀ, ਉਹਨਾਂ ਨੇ ਅੰਗਰੇਜ਼ਾਂ ਦੇ ਗਟੌਟ ਨੂੰ ਸੋਧਣ ਵਾਸਤੇ ਚਿੱਠੀ ਘੱਲ ਦਿੱਤੀ ਕਿ ਤੈਨੂੰ ਮੁਰੱਬੇ ਦੇਣੇ ਨੇ, ਇੰਨੀ ਤਰੀਕ ਤੱਕ ਤੈਨੂੰ ਮੁਰੱਬੇ ਦੇ ਦੇਣੇ ਅਸੀਂ। ਉਹ ਡਰਿਆ ਘਬਰਾਇਆ, ਉਹਨੇ ਆਪਣੇ ਮਿੱਤਰ ਨੂੰ, ਥਾਣੇਦਾਰ ਨੂੰ ਜਾ ਕੇ ਕਿਹਾ ਵੀ ਮੈਨੂੰ ਧਮਕੀ ਆਈ ਹੈ, ਮੈਨੂੰ ਬਚਾਓ। ਉਹਦੇ ਪਿੰਡ ਵਿੱਚ ਚੌਂਕੀ ਬਹਾ ਦਿੱਤੀ, ਬੜੇ ਪ੍ਰਬੰਧ ਹੋ ਗਏ ਵੀ ਚਿੜੀ ਖੰਭ ਨਾ ਮਾਰ ਸਕੇਗੀ, ਇਹ ਕਿਵੇਂ ਮਾਰ ਦੇਣਗੇ ਇਹਨੂੰ। ਤਾਂ ਦੋਵੇਂ ਬੱਬਰ ਇਹ ਆਏ ਪਿੰਡ ਦੇ ਵਿੱਚ ਤੇ ਆਣ ਕੇ ਸਾਧ ਸੰਗਤ ਜੀ ਇਹਨਾਂ ਨੇ ਬੜੇ ਯਤਨ ਦੇ ਨਾਲ, ਬੜੇ ਤਰੀਕੇ ਦੇ ਨਾਲ ਉਸ ਦੁਸ਼ਟ ਨੂੰ ਸੋਧਾ ਲਾ ਦਿੱਤਾ ਪੁਲਿਸ ਦੇ ਐਨ ਨੱਕ ਦੇ ਥੱਲੇ। ਤੇ ਜਾਣ ਲੱਗੇ ਨਾਲ ਇੱਕ ਚਿੱਠੀ ਵੀ ਉੱਥੇ ਸੁੱਟ ਗਏ ਕਿ ਇਹਦੇ ਸੰਸਕਾਰ ਤੱਕ ਇੱਕ ਬੰਦਾ ਅਸੀਂ ਹੋਰ ਮਾਰਨਾ। ਇੰਨੀ ਉਹਨਾਂ ਦੇ ਵਿੱਚ ਜੁਰਤ ਹੁੰਦੀ, ਇੰਨੀ ਵੰਗਾਰ ਕਿ ਉਹ ਤੇ ਪੁਲਿਸ ਵਾਲਿਆਂ ਦੀ ਇੱਜ਼ਤ ਤਾਂ ਪਹਿਲਾਂ ਹੀ ਨਹੀਂ ਸੀ ਰਹੀ। ਉਹ ਸਾਰੇ ਜਿਹੜੇ ਗੋਰੇ ਸਨ ਔਰ ਸਾਡੇ ਇਥੋਂ ਵਾਲੇ ਜਿਹੜੇ ਅੰਗਰੇਜ਼ਾਂ ਦੇ ਟੌਟ ਸਨ, ਵੀ ਇਹ ਕਿੱਦਾਂ ਹੋ ਸਕਦਾ ਹੈ ਘਰ ਘਰ ਦੀ ਤਲਾਸ਼ੀ ਲੱਗੀ ਹੋਣ। ਇੱਕ ਮਾਈ ਨੂੰ ਉਹ ਪਹਿਲਾਂ ਜਾਣਦੇ ਸਨ, ਭੂਆ ਬਣਾਈ ਸੀ ਉਹ, ਉਹਦੇ ਘਰ ਦੇ ਵਿੱਚ ਜਾ ਕੇ ਲੁਕ ਗਏ। ਜਦੋਂ ਤਲਾਸ਼ੀ ਲੈਣ ਦੋ ਪੁਲਸੀ ਉਸ ਘਰ ਆਏ ਤੇ ਉਹਨਾਂ ਦੋਵਾਂ ਨੂੰ ਕਰ ਲਿਆ ਕਾਬੂ। ਉਹਨਾਂ ਨੂੰ ਬੰਨ੍ਹ ਕੇ ਨੂੜ ਕੇ ਉਹਨਾਂ ਦੀਆਂ ਵਰਦੀਆਂ ਪਾ ਕੇ ਉੱਦਾਂ ਦਾ ਹੁਲੀਆ ਬਣਾ ਕੇ ਤੇ ਉਹ ਵੀ ਪੁਲਿਸ ਦੇ ਨਾਲ ਨਾਲ ਤੁਰ ਪਏ। ਸਾਰੇ ਤਲਾਸ਼ੀ ਹੋ ਗਈ, ਬੰਦੇ ਫੜੇ ਨਾ ਗਏ। ਤੇ ਜਦੋਂ ਸਾਧ ਸੰਗਤ ਜੀ ਤੁਰਨਾ ਸੀ ਤੇ ਇੱਕ ਹੋਰ ਟੌਟ ਉਸੇ ਪਿੰਡ ਦਾ ਉਹਦਾ ਯਾਰ ਸੀ, ਉਹਨੂੰ ਵੀ ਉੱਤੇ ਮੁਰੱਬੇ ਦੇ ਕੇ ਇੱਕਦਮ ਰੌਲਾ ਰੱਪਾ ਇੰਨਾ ਪਿਆ, ਕਿਸੇ ਨੂੰ ਕੁਝ ਸਮਝ ਨਾ ਆਈ ਤੇ ਉਹ ਉੱਥੋਂ ਨਿਕਲ ਗਏ। ਅੰਗਰੇਜ਼ਾਂ ਦੇ ਨੱਕ ਦੇ ਵਿੱਚ ਏਡਾ ਦਮ ਕੀਤਾ, ਏਡਾ ਦਮ ਕੀਤਾ। ਇੱਕ ਵਾਰ ਅਕਾਲੀ ਸਿੰਘਾਂ ਦੀ ਕੋਈ ਕਾਨਫਰੰਸ ਸੀ, ਉਹ ਤੇ ਸਾਧ ਸੰਗਤ ਜੀ ਰਾਹ 'ਚ ਨਾਕਾ ਲੱਗਾ ਤੇ ਉਹ ਸਿੰਘਾਂ ਦੀਆਂ ਦਸਤਾਰਾਂ ਦੀ ਤਲਾਸ਼ੀ ਲੈਂਦੇ, ਪੂਰੀ ਤਲਾਸ਼ੀ ਲੈਂਦੇ ਦਸਤਾਰਾਂ। ਇੱਕ ਕੋਈ ਗੁਰਮੁਖ ਪਿਆਰਾ ਜਥੇਦਾਰ ਸੀ ਤੇ ਉਹਦੀ ਦਸਤਾਰ ਉਹਨਾਂ ਨੇ ਗੋਰਿਆਂ ਨੇ ਲਵਾਈ ਤੇ ਉਹਦੀਆਂ ਅੱਖਾਂ 'ਚ ਪਾਣੀ ਆ ਗਿਆ। ਸਰਦਾਰ ਕਿਸ਼ਨ ਸਿੰਘ ਨੂੰ ਇਹ ਗੱਲ ਪਤਾ ਲੱਗ ਗਈ, ਫੌਰਨ ਉੱਥੇ ਨਾਕੇ ਤੇ ਪਹੁੰਚੇ ਤੇ ਐਸੇ ਯੋਧੇ ਸੂਰਮੇ ਕਹਿੰਦੇ ਸਿੱਧਾ ਹੀ ਜਾਂਦਿਆਂ ਥਾਣੇਦਾਰ ਦੇ ਥੱਪੜ ਮਾਰਿਆ। ਥਾਣੇਦਾਰ ਜਿਹੜਾ ਜ਼ਮੀਨ ਤੇ, ਤੇ ਨਾਲ ਦੇ ਸਾਥੀਆਂ ਨੇ ਸਾਰਿਆਂ ਦੇ ਹਥਿਆਰ ਖੋਹ ਲਏ, ਉਹਨਾਂ ਦੇ ਕੋਲੋਂ ਨੱਕ ਰਗੜਵਾ ਕੇ ਧਰਤੀ ਤੇ, ਤੇ ਉਸ ਜਥੇਦਾਰ ਕੋਲੋਂ ਮਾਫੀਆਂ ਮੰਗਵਾਈਆਂ। ਫੇਰ ਸਾਰਿਆਂ ਦੇ ਵਿੱਚ ਉੱਚੀ ਸਾਰੀ ਇਹ ਐਲਾਨ ਕੀਤਾ ਵੀ ਪੱਗਾਂ ਲਵਾਉਣ ਵਾਸਤੇ ਨਹੀਂ ਗੁਰੂ ਨੇ ਸਾਨੂੰ ਦਿੱਤੀਆਂ ਹੋਈਆਂ, ਇੰਨਾ ਵੀ ਸ਼ਾਂਤਮਈ ਨਾ ਰਿਹਾ ਕਰੋ ਕਿ ਤੁਹਾਡੀਆਂ ਪੱਗਾਂ ਲਾਹੁਣ ਤੇ ਤੁਸੀਂ ਕੁਝ ਕਰ ਨਾ ਸਕੋ। ਜਦੋਂ ਕੋਈ ਪੱਗ ਨੂੰ ਹੱਥ ਪਾਉਣ ਤੱਕ ਪਹੁੰਚ ਜਾਏ ਤੇ ਫਿਰ ਸ਼ਾਂਤਮਈ ਦਾ ਪੱਲਾ ਛੱਡਣਾ ਪੈਂਦਾ ਹੈ ਤੇ ਫਿਰ ਸਾਹਮਣੇ ਹੋ ਕੇ ਅੜਨਾ ਪੈਂਦਾ ਹੈ। ਇਹੋ ਜਿਹੇ ਉਹਨਾਂ ਸੂਰਮਿਆਂ ਦੇ ਕਾਰਨਾਮੇ ਸੀ।
ਅੱਜ ਦੇ ਦਿਨ ਉੱਨੀ ਸੌ ਛੱਬੀ ਦੇ ਵਿੱਚ ਲਾਹੌਰ ਦੀ ਜੇਲ੍ਹ ਦੇ ਵਿੱਚ ਇਹ ਛੇ ਜਿਹੜੇ ਨੇ babbar akali ਸੂਰਮੇ ਯੋਧੇ, ਜਥੇਦਾਰ ਸਰਦਾਰ ਕਿਸ਼ਨ ਸਿੰਘ ਜੀ ਗੜਗੱਜ, ਸਰਦਾਰ ਸੰਤਾ ਸਿੰਘ, ਸਰਦਾਰ ਟਹਿਲ ਸਿੰਘ, ਇਸੇ ਤਰ੍ਹਾਂ ਭਾਈ ਕਰਮ ਸਿੰਘ ਤੇ ਭਾਈ ਧਰਮ ਸਿੰਘ ਤੇ ਇੱਕ ਸੀ ਭੁਜੰਗੀ ਨੰਦ ਸਿੰਘ, ਅਜੇ ਦਾੜਾ ਨਹੀਂ ਸੀ ਆਇਆ, ਦਾੜਾ ਨਹੀਂ ਸੀ ਆਇਆ। ਤੇ ਕਹਿੰਦੇ ਉਹਨੂੰ ਇੰਨਾ ਚਾਅ ਸੀ ਕਿ ਲਾੜੀ ਮੌਤ ਵਿਆਹੁਣ ਚੱਲੇ ਆ, ਤੇ ਲਗਾਤਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਉੱਚੀ ਉੱਚੀ ਗੁਰਬਾਣੀ ਦੇ ਸ਼ਬਦ ਪੜ੍ਹਦੇ ਤੇ ਜਾ ਕੇ ਜਕਾਰੇ ਲਾਉਂਦੇ ਹੋਏ ਤਿੰਨਾਂ ਤਿੰਨਾਂ ਦੇ ਦੋ ਜਥਿਆਂ ਦੇ ਵਿੱਚ ਇਹ ਸੂਰਮੇ ਫਾਂਸੀਆਂ ਦੇ ਰੱਸੇ ਚੁੰਮ ਕੇ। ਦੁੱਖ ਦੀ ਗੱਲ ਇਹ ਹੈ ਕਿ ਸਾਡੀਆਂ ਸਰਕਾਰਾਂ ਨੂੰ ਭਗਤ ਸਿੰਘ ਤਾਂ ਰਾਸ ਆ ਜਾਂਦਾ, ਭਗਤ ਸਿੰਘ ਤਾਂ ਅਸੀਂ ਭਗਤ ਸਿੰਘ ਦੇ ਵਿਰੋਧੀ ਨਹੀਂ, ਕੁਰਬਾਨੀ ਹੈ ਸ਼ਹੀਦ ਭਗਤ ਸਿੰਘ ਦੀ, ਉਹ ਵੀ ਸਾਡਾ ਮਾਣ ਹੈ। ਭਗਤ ਸਿੰਘ ਤੇ ਰਾਸ ਆ ਜਾਂਦਾ, ਬੱਬਰ ਅਕਾਲੀ ਕਿਉਂ ਨਹੀਂ ਸਾਨੂੰ ਚੇਤੇ ਆਉਂਦੇ? ਉਹਨਾਂ ਦੀ ਕੁਰਬਾਨੀ ਕਿਹੜੇ ਬੰਨਿਓ ਘੱਟ ਹੈ ਭਾਈ? ਅਸੀਂ ਦੂਜਿਆਂ ਨੂੰ ਕਿਉਂ ਨਹੀਂ ਚੇਤੇ ਕਰਦੇ? ਸਰਦਾਰ ਰਤਨ ਸਿੰਘ ਰੱਕੜ ਬੱਬਰ, ਜਿਹਨੇ ਕਾਲੇ ਪਾਣੀ ਦੀ ਜੇਲ੍ਹ ਜਿਹੜੀ ਹੈ ਭੰਨੀ, ਉਹਨਾਂ ਨੂੰ ਅਸੀਂ ਚੇਤਾ ਕਿਉਂ ਨਹੀਂ ਕਰਦੇ? ਕਿਉਂਕਿ ਉਹ ਪੂਰੇ ਸੂਰੇ ਸਿੱਖੀ ਦੇ ਰੰਗ ਵਿੱਚ ਰੰਗੇ ਹੋਏ ਨੇ, ਉਹਨਾਂ ਦਾ ਕੇਵਲ ਇੰਨਾ ਕਸੂਰ ਹੈ। ਉਹ ਵੀ ਦੇਸ਼ ਦੀ ਆਜ਼ਾਦੀ ਲਈ ਲੜੇ, ਉਹਨਾਂ ਵੀ ਸਭ ਤਰ੍ਹਾਂ ਦੀਆਂ ਕੁਰਬਾਨੀਆਂ ਕੀਤੀਆਂ, ਪਰ ਜਿਹੜਾ ਸੂਤਰ ਆਉਂਦਾ ਉਹਨੂੰ ਹੀਰੋ ਬਣਾ ਦਿਓ, ਜਿਹੜਾ ਸੂਤਰ ਨਹੀਂ ਆਉਂਦਾ ਉਹਨੂੰ ਇਤਿਹਾਸ ਵਿੱਚੋਂ ਮਿਟਾ ਦਿਓ। ਸਾਡਾ ਫਰਜ਼ ਹੈ ਚੇਤੇ ਰੱਖੀਏ ਆਪਣੇ ਯੋਧਿਆਂ ਨੂੰ, ਜਿਨ੍ਹਾਂ ਨੇ ਸਾਡੀ ਖਾਤਰ, ਸਿੱਖੀ ਦੀ ਖਾਤਰ, ਅਣਖ ਲਈ, ਗੈਰਤ ਲਈ, ਇਸ ਧਰਤੀ ਲਈ, ਇਸ ਧਰਤੀ ਦੇ ਲੋਕਾਂ ਲਈ ਆਪਣਾ ਆਪਾ ਵਾਰਿਆ। ਅਕਿਰਤ ਘਣ ਨਾ ਬਣੀਏ, ਅਕਿਰਤ ਘਣਤਾ ਸਭ ਤੋਂ ਮਾੜੀ ਗੱਲ ਹੈ। ਸੋ ਇੰਨੇ ਬਚਨਾਂ ਦੇ ਨਾਲ ਹੀ ਖਿਮਾ ਦੇ ਜਾਚਕ ਹਾਂ।